ਚੋਣ ਮੈਦਾਨ ਦੇ ਵਿੱਚ ਸਾਰੀਆਂ ਸਿਆਸੀ ਧਿਰਾਂ ਵੱਲੋਂ ਤਿੱਖੇ ਬਿਆਨ, ਕਹਿ ਲਈਏ ਕਿ ਤੰਜ ਭਰੇ ਬਿਆਨ ਇੱਕ ਦੂਜੇ ਦੇ ਖਿਲਾਫ ਕੀਤੇ ਜਾ ਰਹੇ ਨੇ। ਖੈਰ, ਚੋਣਾਂ ਦੇ ਮਾਹੌਲ ਦੇ ਵਿੱਚ ਅਜਿਹਾ ਵਰਤਾਰਾ ਹੁੰਦਾ ਹੀ ਹੈ, ਪਰੰਤੂ ਇੱਕ ਵੱਡੀ ਵੱਖਰੀ ਚਰਚਾ ਕਿ ਨਿਹੰਗਾਂ ਦੇ ਬਾਟੇ ਦਾ ਇਸ ਚੋਣ ਪਿੜ ਦੇ ਵਿੱਚ ਵੱਡੇ ਪੱਧਰ ਉੱਤੇ ਜ਼ਿਕਰ ਹੋਣ ਲੱਗਾ। ਉਹ ਜ਼ਿਕਰ ਕੀ ਹੈ, ਇਸ ਸੰਬੰਧੀ ਗੱਲਬਾਤ ਕਰਾਂਗੇ। ਇਸੇ ਦੌਰਾਨ ਹੀ ਪਹਿਲਾਂ ਭਾਜਪਾ ਵੱਲ ਸਿਆਸੀ ਆਗੂਆਂ ਦਾ ਇੱਕ ਅਲਾਰ ਸੀ, ਨਿੱਤ ਲੋਕ ਵੱਡੇ ਆਗੂ ਭਾਜਪਾ ਵੱਲ ਸ਼ਾਮਲ ਹੁੰਦੇ ਸੀ, ਪਰੰਤੂ ਪਿਛਲੇ ਕੁਝ ਦਿਨਾਂ ਤੋਂ ਵੱਖਰੀਆਂ ਵੱਖਰੀਆਂ ਸਿਆਸੀ ਧਿਰਾਂ ਦੇ ਲੋਕ ਹੁਣ ਆਮ ਆਦਮੀ ਪਾਰਟੀ ਜਿਹੜੀ ਸੂਬੇ ਦੀ ਸੱਤਾ ਤੇ ਰਹੇ ਉਹਦੇ ਵਿੱਚ ਸ਼ਾਮਲ ਹੋਣ ਲੱਗੇ ਨੇ। ਤੇ ਅਜਿਹੇ ਸ਼ਾਮਲ ਹੋਏ ਲੋਕਾਂ ਦੇ ਵਿੱਚੋਂ ਇੱਕ ਦੋਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਅਧਿਕਾਰੀਆਂ ਉੱਤੇ ਵੀ ਲੱਗਾ ਹੈ ਕਿ ਉਹ ਅਫੀਮ ਦਾ ਸੇਵਨ ਕਰਦੇ ਨੇ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਿੱਧੇ ਆਈਏ, ਨਿਹੰਗਾਂ ਦੇ ਬਾਟੇ ਵਾਂਗ ਮਾਂਜ ਕੇ ਧਰ ਦਿਆਂਗੇ, ਅਜਿਹੀ ਤਰ੍ਹਾਂ ਦੇ ਜਿਹੜੇ ਸਿਆਸੀ ਤੰਜ, ਸਿਆਸੀ ਬਿਆਨ ਇਸ ਚੋਣ ਪਿੜ ਦੇ ਵਿੱਚ ਸਿਆਸੀ ਆਗੂਆਂ ਵੱਲੋਂ ਕੀਤੇ ਜਾ ਰਹੇ ਨੇ ਦੂਜੀ ਧਿਰ ਦੇ ਖਿਲਾਫ, ਦੂਜੀ ਵਿਰੋਧੀ ਧਿਰ ਦੇ ਖਿਲਾਫ। ਡਾਕਟਰ ਸਾਹਿਬ, ਨਿਹੰਗਾਂ ਦਾ ਬਾਟਾ ਇਹ ਜ਼ਿਕਰ ਹੋ ਰਿਹਾ ਹੈ, ਕਹਿਣ ਦਾ ਭਾਵ ਕਿ ਛਿਆਨਵੇਂ ਕਰੋੜੀ ਜਿਹੜੀ ਗੁਰੂ ਗੋਬਿੰਦ ਸਿੰਘ ਦੀ ਸਾਜੀ ਹੋਈ ਫੌਜ, ਉਹਦਾ ਜ਼ਿਕਰ ਹੈ। ਡਾਕਟਰ ਸਾਹਿਬ, ਇਹ ਕੀ ਹੈ ਨਿਹੰਗਾਂ ਦਾ ਬਾਟੇ ਵਾਂਗ ਮਾਂਜ ਦਿਆਂਗੇ, ਧਰ ਦਿਆਂਗੇ? ਅਜਿਹੇ ਕਈ ਆਗੂਆਂ ਨੇ ਬਿਆਨ ਦਿੱਤੇ ਨੇ, ਖਾਸ ਕਰਕੇ ਜਿਹੜੇ ਵਿਰੋਧੀ ਧਿਰ ਦੇ ਇਸ ਵੇਲੇ ਆਗੂ ਨੇ, ਕਾਂਗਰਸ ਦੇ ਨੇਤਾ ਪ੍ਰਤਾਪ ਸਿੰਘ ਕੈਰੋਂ, ਉਹਨਾਂ ਨੇ ਵੀ ਇੱਕ ਆਗੂ ਬਾਰੇ ਕਿਹਾ ਕਿ ਉਹ ਮਤਲਬ ਨਿਹੰਗਾਂ ਦੇ ਬਾਟੇ ਵਾਂਗ ਮਾਂਜ ਕੇ ਹੀ ਸਾਹ ਲੈਣਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਪਹਿਲੀ ਗੱਲ ਤਾਂ ਇਹ ਹੈ, ਜਿਹੜੇ ਨਿਹੰਗ ਸਿੰਘ ਨੇ ਇਹ ਸਿੱਖਾਂ ਦਾ ਇੱਕ ਹਰਾਵਲ ਦਸਤਾ ਹੈ, ਜਿਹੜੇ ਕਿ ਜਾਨ ਨੂੰ ਦੇਸ਼ ਕੌਮ ਦੇ ਉੱਪਰ ਨਿਛਾਵਰ ਕਰ ਦਿੰਦੇ ਸੀ, ਜਿਹੜੇ ਘੋੜਿਆਂ ਦੇ ਉੱਪਰ ਸਵਾਰ ਰਹਿੰਦੇ ਸੀ, ਸ਼ਸਤਰ ਬੱਧ ਰਹਿੰਦੇ ਸੀ ਸ਼ਸਤਰਾਂ ਦੇ ਨਾਲ।
ਹੂੰ
ਤੇ ਬਾਟਾ ਜਿਹੜਾ ਇਹਨਾਂ ਦਾ ਇੱਕ ਬਰਤਨ ਸੀਗਾ ਜਿਹੜਾ ਕਿ ਇਹਨਾਂ ਦੇ ਪਾਸ ਸਾਰਾ ਕੁਝ, ਕਿਉਂਕਿ ਇੱਕ ਜ਼ਮਾਨਾ ਅਜਿਹਾ ਵੀ ਸੀਗਾ ਕਿ ਸਿੰਘਾਂ ਦੀ ਕੋਈ ਜਗ੍ਹਾ ਨਹੀਂ ਸੀ ਹੁੰਦੀ, ਘੋੜਿਆਂ ਦੀਆਂ ਪਿੱਠਾਂ ਹੀ ਇਹਨਾਂ ਦੀਆਂ ਸਥਾਨ ਹੁੰਦਾ ਸੀਗਾ, ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਹੀ ਸਵਾਰ ਰਹਿੰਦੇ ਸੀ ਤੇ ਰਮਤਾ ਤੌਰ ਤੇ ਭੱਜੇ ਰਹਿੰਦੇ, ਕਿਉਂਕਿ ਜਦੋਂ ਕਿ ਸਿੰਘਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਸੀ। ਬਾਟੇ ਦੇ ਵਿੱਚ ਇਹ ਆਪਣਾ ਖਾਣ ਪਾਣ ਵੀ ਕਰਦੇ ਸੀ, ਪਰੰਤੂ ਇਸ ਨੂੰ ਇਹ ਸਫਾਈ ਇਤਨੀ ਕੁ ਰੱਖਦੇ ਸੀ ਕਿ ਪੂਰੀ ਤਰ੍ਹਾਂ ਮਾਂਜ ਕੇ, ਉਦੋਂ ਸੁੱਕ ਮਾਂਜ ਹੀ ਜਾਂ ਮਿੱਟੀ ਨਾਲ ਜਾਂ ਸੁਆਹ ਨਾਲ ਮਾਂਜਿਆ ਜਾਂਦਾ ਸੀ, ਰਗੜ ਕੇ ਉਹਨੂੰ ਪੂਰੀ ਤਰ੍ਹਾਂ ਚਮਕਾ ਦਿੰਦੇ ਸੀ।
ਹੂੰ
ਤੇ ਇਸ ਤੋਂ ਇਹ ਬਣ ਗਿਆ ਵੀ ਜੇ ਕਿਸੇ ਬੰਦੇ ਨੂੰ ਜਾਂ ਕਿਸੇ ਵਿਰੋਧੀ ਧਿਰ ਨੂੰ ਚਿੱਤ ਕਰਨਾ ਹੁੰਦਾ, ਜੇ ਕਿਹਾ ਜਾਂਦਾ ਵੀ ਉਹਨੂੰ ਮਾਂਜ ਕੇ ਰੱਖ ਦੇਣਾ, ਉਹਦੀ ਵੀ ਬਿਲਕੁਲ ਵੀ ਉਹਦਾ ਨਾਮੋ ਨਿਸ਼ਾਨ ਨਹੀਂ ਸੀ ਮੈਲ ਦਾ ਜਾਂ ਹੋਰ ਕਾਹੇ ਦਾ ਰਹਿਣ ਦਿੰਦੇ, ਵੀ ਸਿੰਘਾਂ ਦੇ ਬਾਟੇ ਦੀ ਤਰ੍ਹਾਂ ਚਮਕਾ ਦਿਆਂਗੇ, ਮਾਂਜ ਕੇ ਰੱਖ ਦਿਆਂਗੇ।
ਹੂੰ
ਇਸ ਤਰ੍ਹਾਂ ਹੁਣ ਅੱਜ ਜਿਹੜਾ ਅੱਜ ਦੇ ਪ੍ਰਸੰਗ ਦੇ ਵਿੱਚ, ਅੱਜ ਚੋਣਾਂ ਦੇ ਪ੍ਰਸੰਗ ਦੇ ਵਿੱਚ ਇਸ ਬੋਲੇ ਨੂੰ, ਇਸ ਸੰਕਲਪ ਨੂੰ ਦੁਹਰਾਇਆ ਜਾ ਰਿਹਾ ਪਾਰਟੀਆਂ ਦੇ ਵੱਲੋਂ ਵੀ ਇਸ ਤਰ੍ਹਾਂ ਕੀਤਾ ਜਾਵੇਗਾ ਕਿ ਜਿਹੜੀ ਕਿ ਵਿਰੋਧੀ ਪਾਰਟੀ ਹੈ ਜਾਂ ਵਿਰੋਧੀ ਉਮੀਦਵਾਰ ਹੈ ਉਸ ਨੂੰ ਨਿਹੰਗਾਂ ਦੇ ਬਾਟੇ ਦੀ ਤਰ੍ਹਾਂ ਮਾਂਜ ਕੇ ਰੱਖ ਦਿਆਂਗੇ।
ਹੂੰ।
ਅੱਜ
ਡਾਕਟਰ ਸਾਹਿਬ, ਇੱਥੇ ਸਵਾਲ ਹੈ ਕਿ ਬਰਤਨ ਤਾਂ ਆਮ ਤੌਰ ਤੇ ਮਾਂਜੇ ਜਾਂਦੇ ਨੇ, ਚੰਗੀ ਤਰ੍ਹਾਂ ਮਾਂਜ ਕੇ ਰੱਖਦੇ ਲੋਕ ਆਮ ਰੂਟੀਨ ਦੇ ਵਿੱਚ, ਫਿਰ ਨਿਹੰਗਾਂ ਦੇ ਬਾਟੇ ਦਾ ਖਾਸ ਜ਼ਿਕਰ ਹੋਣਾ ਜੀ।
ਭਿੰਡਰ ਸਾਹਿਬ, ਅਸਲ ਦੇ ਵਿੱਚ ਜਿਹੜਾ ਨਿਹੰਗਾਂ ਦਾ ਬਾਟਾ, ਜਿਵੇਂ ਕਿ ਖੰਡੇ ਬਾਟੇ ਦਾ ਅੰਮ੍ਰਿਤ ਆਪਾਂ ਕਹਿੰਦੇ ਹਾਂ ਕਿ ਗੁਰੂ ਸਾਹਿਬ ਨੇ ਛਕਾਇਆ ਸੀ, ਬਾਟਾ ਜਿਹੜਾ ਸਰਬ ਲੋਹ ਦਾ ਇੱਕ ਬਾਟਾ ਹੈ, ਜਿਹੜਾ ਬਰਤਨ ਹੈ ਲੋਹੇ ਦਾ, ਤੇ ਉਹਨੂੰ ਚਮਕਾਉਣਾ ਲੋਹੇ ਤੋਂ, ਕਿਉਂਕਿ ਜੇ ਪੂਰੀ ਤਰ੍ਹਾਂ ਨਾ ਉਹਦੇ ਤੇ ਉਹ ਕੀਤੀ ਜਾਵੇ ਉਹਨੂੰ ਜੰਗਾਲ ਲੱਗ ਜਾਂਦੀ ਹੈ, ਜਦੋਂ ਰੰਗ ਫਿੱਕਾ ਪੈ ਜਾਂਦਾ, ਉਹਨੂੰ ਚਮਕਦਾ ਰੱਖਦੇ ਸਨ ਪੂਰੀ ਤਰ੍ਹਾਂ। ਨਿਹੰਗਾਂ ਦਾ ਮਤਲਬ ਇਹ ਸੀ ਵੀ ਉਹਦੇ ਉੱਪਰ ਕਿਸੇ ਕਿਸਮ ਦੀ ਕੋਈ ਚੀਜ਼ ਲੱਗੀ ਨਹੀਂ ਸੀ ਰਹਿਣ ਦਿੰਦੇ, ਇੰਨੀ ਚਮਕ ਬਣ ਜਾਂਦੀ ਸੀ ਜਿਹੜਾ ਕਿ ਚਮਕਦਾ ਸੀ, ਜਿਹਦੇ ਤੋਂ ਕਿਹਾ ਜਾਂਦਾ ਸੀ ਵੀ ਨਿਹੰਗਾਂ ਦਾ ਬਾਟਾ ਉਹਨਾਂ ਨੇ ਚਮਕਾ ਕੇ ਰੱਖਿਆ। ਇਹ ਇੱਕ ਲਗਨ ਦੇ ਨਾਲ, ਦ੍ਰਿੜਤਾ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਆਪਣੇ ਉਸ ਬਰਤਨ ਨੂੰ ਵੀ ਮਾਂਜਦੇ ਸੀ, ਆਪਣੀ ਜਿਸ ਤਰ੍ਹਾਂ ਸਵੱਛਤਾ ਆਪਣੇ ਸਰੀਰ ਦੀ ਰੱਖਦੇ ਸੀ, ਆਪਣੇ ਯੁੱਧ ਦੇ ਦੌਰਾਨ ਆਪਣੇ ਸ਼ਸਤਰਾਂ ਦੀ ਰੱਖਦੇ ਸਨ। ਇਸ ਕਰਕੇ ਇਹ ਸੰਕਲਪ ਪੈਦਾ ਹੋਇਆ ਹੈਗਾ।
ਹੂੰ ਕਹਿਣ ਦਾ ਭਾਵ ਕਿ ਅੱਜ ਦੇ ਮਸ਼ੀਨੀ ਯੁੱਗ ਦੇ ਵਿੱਚ ਤਾਂ ਬਰਤਨ ਕਈ ਹੋਰ ਵੱਖਰੀਆਂ ਬੜੀਆਂ ਅਹਿਮ ਧਾਤਾਂ ਦੇ ਮਤਲਬ ਮਾਰਕੀਟ ਦੇ ਵਿੱਚ ਨੇ, ਘਰਾਂ ਦੇ ਵਿੱਚ ਨੇ, ਬਾਜ਼ਾਰਾਂ ਦੇ ਵਿੱਚ ਨੇ, ਜਿਹੜੇ ਬੜੇ ਸੌਖਿਆਂ ਹੀ ਮਾਂਜੇ ਜਾਂਦੇ ਨੇ, ਬੜੇ ਆਰਾਮ ਨਾਲ ਉਹ ਸਾਫ਼ ਵੀ ਹੋ ਜਾਂਦੇ ਨੇ, ਇੰਨੀ ਮੁਸ਼ੱਕਤ ਨਹੀਂ ਕਰਨੀ ਪੈਂਦੀ ਕਿ ਉਹਨੂੰ ਲਿਸ਼ਕਾਇਆ ਜਾਵੇ। ਤੇ ਕਿਉਂਕਿ ਸਰਬ ਲੋਹ ਦਾ ਜਿਹੜਾ ਬਾਟਾ ਨਿਹੰਗਾਂ ਦਾ ਹੈ, ਉਹਦੇ ਉੱਤੇ ਮੁਸ਼ੱਕਤ ਕਾਫੀ ਕਰਨੀ ਪੈਂਦੀ ਹੈ ਤੇ ਫਿਰ ਉਹਨੂੰ ਲਿਸ਼ਕਾ ਕੇ ਇੱਕ ਸੰਤੁਸ਼ਟੀ ਵੀ ਲੈਣੀ ਹੈ। ਕਹਿਣ ਦਾ ਭਾਵ ਕਿ ਜਿਹੜੇ ਹੁਣ ਸਿਆਸੀ ਆਗੂ ਨੇ ਉਹ ਇੱਕ ਸੰਤੁਸ਼ਟੀ ਵਾਲੀ ਇੱਕ ਉਤੇਜਨਾ ਵੀ ਰੱਖ ਰਹੇ ਨੇ ਕਿ ਅਸੀਂ ਅਜਿਹੀ ਤਰ੍ਹਾਂ ਦਾ ਇੱਕ ਸਬਕ ਸਿਖਾਵਾਂਗੇ ਵਿਰੋਧੀ ਧਿਰ ਨੂੰ, ਤੇ ਜਿਹਦੇ ਵਿੱਚ ਉਹ ਸਹਿਜ ਸੁਭਾਅ ਹੀ ਕਹਿ ਰਹੇ ਨੇ ਕਿ ਨਿਹੰਗਾਂ ਦੇ ਬਾਟੇ ਵਾਂਗ ਮਾਂਜਾਂਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅੱਜ ਅਜੋਕੇ ਸਮੇਂ ਦੇ ਦੌਰਾਨ ਕੁਝ ਕੈਮੀਕਲ ਪਦਾਰਥ ਵੀ ਅਜਿਹੇ ਆ ਚੁੱਕੇ ਨੇ ਜਿਹੜੇ ਬਰਤਨਾਂ ਦੀ ਸਫਾਈ ਦੇ ਲਈ ਹੈਗਾ, ਕਿਉਂਕਿ ਉਸ ਜਿਹੜੇ ਜ਼ਮਾਨੇ ਦੇ ਵਿੱਚ ਜਦੋਂ ਨਿਹੰਗ ਸਿੰਘ ਆਪਣੇ ਘੋੜਿਆਂ ਤੇ ਸਵਾਰ ਰਹਿੰਦੇ ਸਨ ਤੇ ਉਸ ਸਮੇਂ ਸਿਰਫ ਜਾਂ ਤਾਂ ਸੁਕਮਾਨ ਜਿਵੇਂ ਕਿਹਾ ਜਾਂਦਾ ਮਿੱਟੀ ਦੇ ਨਾਲ ਹੀ ਮਾਂਜੇ ਜਾਂਦੇ ਸੀ ਜਾਂ ਚੁੱਲ੍ਹੇ ਦੀ ਸਵਾਹ ਦੇ ਨਾਲ ਬਰਤਨਾਂ ਨੂੰ ਸਾਫ਼ ਕੀਤਾ ਜਾਂਦਾ ਸੀ। ਇਹ ਵੀ ਤੁਹਾਨੂੰ ਵੀ ਪਤਾ ਹੋਏਗਾ ਕਿ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਦੇ ਪਿੰਡਾਂ ਦੇ ਵਿੱਚ ਬਰਤਨ ਸਾਫ਼ ਕਰਨ ਦੇ ਲਈ, ਬਰਤਨਾਂ ਨੂੰ ਸੁੱਚੇ ਕਰਨ ਦੇ ਲਈ ਇਹੀ ਦੋ ਹੀ ਢੰਗ ਵਰਤੇ ਜਾਂਦੇ ਸਨ, ਸੁਕਮਾਨ ਜਾਂ ਸਵਾਹ ਦੇ ਨਾਲ ਜਾਂ ਇਸ ਦੇ ਨਾਲ ਮਿੱਟੀ ਦੇ ਨਾਲ ਮਾਂਜੇ ਜਾਂਦੇ ਸਨ।
ਹੂੰ ਜੀ
ਤੇ ਨਿਹੰਗ ਸਿੰਘਾਂ ਦਾ ਜਿਹੜਾ ਇਸ ਤਰ੍ਹਾਂ ਦਾ ਪ੍ਰੇਮ ਦੇ ਨਾਲ ਪੂਰੀ ਤਰ੍ਹਾਂ ਉਹਨੂੰ ਬਾਟੇ ਦੀ ਜਿਹੜਾ ਕਿ ਲੋਹੇ ਦਾ ਸਰਬ ਲੋਹ ਦਾ ਬਾਟਾ ਬਣਿਆ ਹੋਇਆ, ਉਹਨੂੰ ਪੂਰਾ ਚਮਕਦਾਰ ਬਣਾ ਦਿੰਦੇ ਸਨ, ਚਮਕਦਾ ਸੀ ਉਹਨਾਂ ਦਾ, ਇਸ ਤਰ੍ਹਾਂ ਦੀ ਚਮਕਾ ਦਿੰਦੇ ਉਹਦੇ ਉੱਪਰ ਕਿਸੇ ਕਿਸਮ ਦਾ।
ਹੂੰ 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 ਕਹਿੰਦੇ ਭਾਵ ਕਿ ਸਿਆਸੀ ਪਿੜ ਨੂੰ, ਜਿਹੜੇ ਸਿਆਸੀ ਆਗੂ ਨੂੰ ਪੂਰਾ ਚਮਕਦਾਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਨੇ। ਖੈਰ ਡਾਕਟਰ ਸਾਹਿਬ, ਇਸ ਹਾਲਾਤ ਤੋਂ ਅੱਗੇ ਇੱਕ ਸਿਆਸੀ ਮੋੜ ਹੋਰ ਆਉਂਦਾ ਹੈ। ਪਿਛਲੇ ਕੁਝ ਸਮਾਂ ਪਹਿਲਾਂ ਪੰਜਾਬ ਦੇ ਵਿੱਚੋਂ ਜਿਹੜੇ ਵੱਡੇ ਆਗੂ ਸੀ ਉਹ ਜਿਹੜੀ ਕੇਂਦਰੀ ਹਕੂਮਤ ਤੇ ਭਾਜਪਾ ਉਹਦੇ ਵਿੱਚ ਸ਼ਾਮਲ ਹੋ ਰਹੇ ਸੀ। ਇੱਕ ਬੜੀ ਵੱਡੀ ਚਰਚਾ ਵੀ ਹੋ ਰਹੀ ਸੀ ਕਿ ਪੰਜਾਬ ਦੀ ਸੱਤਾ ਧਿਰ ਤਾਂ ਆਪ ਹੈ, ਆਮ ਆਦਮੀ ਪਾਰਟੀ ਦੀ ਹੈ, ਪਰੰਤੂ ਜਿਹੜੇ ਲੋਕ ਨੇ ਉਹ ਜਿਹੜੀ ਕੇਂਦਰੀ ਹਕੂਮਤ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਪਰੰਤੂ ਹੁਣ ਇਹ ਮੋੜਾ ਕੱਟਿਆ ਪਿਛਲੇ ਕੁਝ ਦਿਨਾਂ ਤੋਂ। ਵੱਡੀ ਗਿਣਤੀ ਜਿਹੜੇ ਹੋਰ ਸਿਆਸੀ ਧਿਰਾਂ ਦੇ ਲੋਕ ਨੇ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਨੇ ਜਾਂ ਬਣਨ ਲੱਗੇ ਨੇ। ਕਹਿਣ ਦਾ ਭਾਵ ਕਿ ਅੰਮ੍ਰਿਤਸਰ ਦੇ ਵਿੱਚ ਉੱਥੋਂ ਦੇ ਇੱਕ ਵੱਡੇ ਆਗੂ ਤਲਵੀਰ ਸਿੰਘ ਗਿੱਲ ਆਪਣੇ ਇੱਕ ਸਾਥੀ ਦੇ ਨਾਲ, ਜਿਹੜੇ ਦੱਖਣੀ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਵੀ ਸਨ, ਉਹਨਾਂ ਨੇ ਆਪ ਦਾ ਪੱਲਾ ਫੜ ਲਿਆ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਅਜਿਹੀ ਹਲਚਲ ਹੋਈ, ਦੋ ਵਾਰ ਪਿਛਲੀ ਅਕਾਲੀ ਸਰਕਾਰ ਦੇ ਵਿੱਚ ਚੇਅਰਮੈਨ ਹੰਢਾ ਚੁੱਕੇ ਇੱਕ ਵੱਡੇ ਆਗੂ ਸਰਜੀਤ ਸਿੰਘ ਅਬਲੋਵਾਲ ਕੁਝ ਸਾਥੀਆਂ ਸਮੇਤ ਉਹ ਵੀ ਆਪ ਦਾ ਹਿੱਸਾ ਬਣੇ ਨੇ। ਕਹਿਣ ਦਾ ਭਾਵ ਕਿ ਇਹ ਮੋੜਾ ਕਿਉਂ ਆਇਆ? ਇਸ ਤੋਂ ਪਹਿਲਾਂ ਭਾਜਪਾ ਵੱਲ ਲੋਕ ਜਾ ਰਹੇ ਸੀ ਵੱਡੇ ਪੱਧਰ ਉੱਤੇ ਤੇ ਹੁਣ ਆਪ ਵੱਲ, ਇਹ ਸਿਆਸੀ ਮੋੜ ਹੈ। ਕੀ ਸਮਝਦੇ ਹੋ ਡਾਕਟਰ ਸਾਹਿਬ?
ਭਿੰਡਰ ਸਾਹਿਬ, ਪਹਿਲਾ ਜਿਹੜਾ ਮੋੜ ਚੱਲ ਰਿਹਾ ਸੀ ਉਦੋਂ ਇਹ ਸੀ ਕਿ ਪਾਰਟੀ ਦੀ ਟਿਕਟ ਦੇ ਲਈ ਉਮੀਦਵਾਰਾਂ ਦਾ ਪਹਿਲੀ ਕਤਾਰ ਦੇ ਲੀਡਰ ਜਾਂ ਦੂਸਰੀ ਕਤਾਰ ਦੇ ਵੱਡੇ ਲੀਡਰ ਜਿਹੜੇ ਹੈਗੇ ਸੀ ਆਪਣੀ ਟਿਕਟ ਦੇ ਚਾਹਵਾਨ ਸੀ। ਇਸ ਤਰ੍ਹਾਂ ਉਹਨਾਂ ਨੇ ਛਲਾਂਗਾਂ ਲਗਾਈਆਂ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ, ਅਕਾਲੀ ਦਲ ਦੇ ਵਿੱਚੋਂ ਵੀ ਗਏ ਭਾਰਤੀ ਜਨਤਾ ਪਾਰਟੀ ਦੇ ਵਿੱਚ।
ਹੂੰ
ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਕਿ ਟਿਕਟ ਸਮੇਤ ਹੀ ਪਾਰਟੀ ਦੇ ਵਿੱਚ ਚਲੇ ਗਏ ਸੀ ਭਾਜਪਾ ਦੇ ਵਿੱਚ। ਇਵੇਂ ਜਿਵੇਂ ਕਾਂਗਰਸ ਪਾਰਟੀ ਦੇ ਵਿੱਚੋਂ ਅਕਾਲੀ ਦਲ ਦੇ ਵਿੱਚ ਵੀ ਆਏ ਤੇ ਉਹਨਾਂ ਨੂੰ ਟਿਕਟਾਂ ਨਵਾਜ ਦਿੱਤੀਆਂ, ਪਰੰਤੂ ਹੁਣ ਉਹ ਟਿਕਟ ਵਾਲਾ ਪ੍ਰੋਸੈਸ ਸਾਰਾ ਖਤਮ ਹੋ ਚੁੱਕਿਆ, ਜਿਹੜਾ ਕਿ ਤਕਰੀਬਨ ਸਿਰੇ ਤੇ ਲੱਗ ਚੁੱਕਿਆ। ਤੇ ਹੁਣ ਤਾਂ ਜਿਹੜੇ ਦੂਸ ਤੀਸਰੀ ਜਾਂ ਚੌਥੀ ਕਤਾਰ ਦੇ ਲੀਡਰ ਨੇ ਜਿਹੜੇ ਇਸ ਤਰ੍ਹਾਂ ਦੀ ਛਲਾਂਗਾਂ ਲਗਾ ਰਹੇ ਨੇ, ਉਹ ਵੀ ਛਲਾਂਗ ਇਸ ਪੱਧਰ ਤੇ ਲਗਾ ਰਹੇ ਨੇ ਕਿ ਪਾਰਟੀ ਦੇ ਵਿੱਚੋਂ, ਅਕਾਲੀ ਦਲ ਦੇ ਵਿੱਚੋਂ ਜਾਂ ਹੋਰ ਪਾਰਟੀਆਂ ਦੇ ਵਿੱਚੋਂ ਜਿਹੜੇ ਲੀਡਰ ਆ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਨੇ। ਜਿਵੇਂ ਤੁਸੀਂ ਗਿਣਤੀ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਹ ਦੋ ਲੀਡਰ, ਤਿੰਨ ਲੀਡਰ ਆਪਣੇ ਆਮ ਆਦਮੀ ਪਾਰਟੀ ਸ਼ਾਮਲ ਹੋਏ।
ਹੂੰ
ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਇੱਕ ਜ਼ਿਲ੍ਹਾ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਕਿ ਤੇ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ
ਹੂੰ ਹਾਂ ਬਿਲਕੁਲ ਡਾਕਟਰ ਸਾਹਿਬ, ਵੱਡੇ ਵੱਡੇ ਪੱਧਰ ਤੇ ਦਲ ਬਦਲੂ ਹੋਈ। ਕਹਿਣ ਦਾ ਭਾਵ ਕਿ ਹੁਣ ਭਾਜਪਾ ਵੱਲ ਨਹੀਂ ਜਾ ਰਹੇ। ਕੀ ਇਦਾਂ ਆਪਾਂ ਸਮਝ ਸਕਦੇ ਹਾਂ ਕਿ ਭਾਜਪਾ ਦਾ ਜਿਹੜਾ ਕਿਸਾਨੀ ਵਿਰੋਧ ਹੈ ਪੰਜਾਬ ਦੇ ਵਿੱਚ ਉਹ ਵੱਡੇ ਪੱਧਰ ਉੱਤੇ ਅੱਗੇ ਵਧ ਰਿਹਾ ਹੈ? ਅਜਿਹੀ ਕੋਈ ਸੈਟਬੈਕ ਹੈ ਕਿ ਜਿਹੜੇ ਹੋਰ ਅਕਾਲੀ ਲੀਡਰ ਨੇ, ਗੱਲ ਤੁਹਾਡੇ ਵਾਲੀ ਬਿਲਕੁਲ ਵਾਜਬ ਕਿ ਪਹਿਲਾਂ ਟਿਕਟਾਂ ਦੀ ਹੋੜ ਵਾਲੇ ਜਾਂਦੇ ਰਹੇ ਏ ਤੇ ਬੀ ਸ਼੍ਰੇਣੀ ਵਾਲੇ, ਹੁਣ ਅਗਲੀ ਸ਼੍ਰੇਣੀ ਵਾਲੇ C D E F G H I J K ਵਾਲੇ। ਕਹਿਣ ਦਾ ਭਾਵ ਕਿ ਹੁਣ ਭਾਜਪਾ ਵੱਲ ਇੱਕ ਦਰਵਾਜ਼ਾ ਬੰਦ ਉਹ ਸਮਝ ਰਹੇ ਨੇ ਕਿ ਕਿਸਾਨੀ ਵਿਰੋਧ ਹੈ, ਤੇ ਅੱਗੇ ਵੀ ਪਤਾ ਨਹੀਂ ਕੇਂਦਰ ਕੇਂਦਰ ਦੇ ਵਿੱਚ ਦੁਬਾਰਾ ਭਾਜਪਾ ਦੀ ਸਰਕਾਰ ਆਉਣੀ ਹੈ ਜਾਂ ਨਹੀਂ। ਤੇ ਪੰਜਾਬ ਦੀ ਸਰਕਾਰ ਜਿਹੜੀ ਆਪ ਹੈ, ਇਹ ਹਾਲੇ ਤਿੰਨ ਸਾਲ ਇਹਦੇ ਬਕਾਇਆ ਪਏ ਨੇ। ਕਹਿਣ ਦਾ ਭਾਵ ਕਿ ਅਜਿਹੇ ਲੋਕ ਇੱਕ ਸਿਆਸੀ ਲਾਲਸਾ ਦੇ ਵਿੱਚ, ਕਿਸੇ ਸਿਆਸੀ ਹਵਸ ਦੇ ਵਿੱਚ ਉਹ ਜਿਹੜਾ ਆਪਣਾ ਜਿਹੜਾ ਨਿਸ਼ਾਨਾ ਅਗਲਾ ਜਾਂ ਅਗਲੀ ਜਿਹੜੀ ਸਿਆਸੀ ਪਾਰੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਕਰਨ ਦੇ ਰੌਂ ਦੇ ਵਿੱਚ ਜ਼ਿਆਦਾਤਰ ਆਪਾਂ ਵੇਖ ਸਕਦੇ ਹਾਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ ਹੁਣ ਜਿਵੇਂ ਕਿ ਚੋਣ ਅਖਾੜਾ ਭਖ ਰਿਹਾ ਹੈ, ਹੋਰ ਆਉਂਦੇ ਦਿਨਾਂ ਦੇ ਵਿੱਚ ਹੋਰ ਤੇਜ਼ੀ ਨਾਲ ਭਖੇਗਾ ਤੇ ਉਸ ਵੇਲੇ ਤੱਕ ਇਹ ਮੁਹਾਨ ਸ਼ਾਇਦ ਹੋਰ ਵੀ ਵਧੇ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੇ ਡਿਮਾਂਡ ਐਂਡ ਸਪਲਾਈ the formula ਵੀ ਚੱਲੇਗਾ, ਕਿਉਂਕਿ ਹੁਣ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੇ ਆਪਣੇ ਦਰ ਖੁੱਲ੍ਹੇ ਹੋਣਗੇ, ਲਾਜ਼ਮੀ ਹੈ ਵੀ ਆਓ, ਤੇ ਉਧਰੋਂ ਸਪਲਾਈ ਹੋਣੀ ਸ਼ੁਰੂ ਹੋ ਗਈ ਹੈ ਤੇ ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਦੂਸਰੀਆਂ ਪਾਰਟੀਆਂ ਦੇ ਤੀਸਰੇ ਤੇ ਚੌਥੇ ਦਰਜੇ ਦੇ ਜਾਂ ਪੰਜਵੇਂ ਦਰਜੇ ਦੇ ਜਿਹੜੇ ਲੀਡਰ ਜਾਂ ਵਰਕਰ ਜਾਂ ਪਿੰਡਾਂ ਤੋਂ ਜਿਹੜੀਆਂ ਪੰਚਾਇਤਾਂ ਦੇ ਲੀਡਰ ਨੇ, ਉਹਨਾਂ ਨੇ ਆਪਣੀਆਂ ਮਹਾਨ ਕੱਤ ਦਿੱਤੇ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦਾ ਗਲ ਦੇ ਵਿੱਚ ਸਰੋਪਾ ਪਾ ਕੇ ਖੁੱਲ੍ਹੇ ਦਿਲ ਨਾਲ ਸਵਾਗਤ ਵੀ ਕੀਤਾ ਜਾ ਰਿਹਾ ਹੈ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਪਤਾ ਲੱਗੇਗਾ ਕਿ ਉਹਨਾਂ ਦਾ ਸਥਾਨ ਕਿੱਥੇ ਨਿਸ਼ਚਿਤ ਹੋਣਾ, ਕਿਉਂਕਿ ਆਮ ਆਦਮੀ ਪਾਰਟੀ ਪਹਿਲਾਂ ਜਦੋਂ ਕਿ ਬਾਨਵੇਂ ਐਮ ਐਲ ਏ ਲੈ ਕੇ ਬੜੇ ਵੱਡੇ ਮੈਜੋਰਟੀ ਦੇ ਨਾਲ ਪਾਰਟੀ ਰਾਜ ਕਰ ਰਹੀ ਹੈ, ਬੜੀ ਸੱਤਾ ਦੇ ਉੱਪਰ ਹੈ, ਤੇ ਉਸ ਤੋਂ ਬਾਅਦ ਇਹ ਇਹਨਾਂ ਦੇ ਆਉਣ ਨਾਲ ਜੋ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਫਰਕ ਪੈਂਦਾ ਹੈ, ਲਾਜ਼ਮੀ ਹੈ ਚੋਣਾਂ ਦੇ ਵਿੱਚ ਅਸਰ ਹੋਏਗਾ, ਤੇ ਉਸ ਤੋਂ ਬਾਅਦ ਇਹਨਾਂ ਲੀਡਰਾਂ ਦੀ ਕਿੰਨੀ ਕੁ ਬੁੱਕਤ ਪੈਂਦੀ ਹੈ ਤਾਂ ਉਹ ਤਾਂ ਬਾਅਦ ਦੀ ਗੱਲ ਹੈ। ਪਰੰਤੂ ਜਿਸ ਤਰ੍ਹਾਂ ਕਿ ਹੁੰਦਾ ਹੈ ਕਿ ਬਈ ਜੇ ਚੜ੍ਹਦੇ ਸੂਰਜ ਵੱਲ ਨੂੰ ਸਲਾਮ ਕਰਨ ਵਾਲੀ ਬਾਤ ਹੈ ਤੇ ਪਾਰਟੀਆਂ ਦੇ ਵਿੱਚੋਂ ਟੁੱਟ ਭੱਜ ਹੋ ਰਹੀ ਹੈ, ਇਹਦੇ ਵਿੱਚੋਂ ਹੁਣ ਜਿਸ ਤਰ੍ਹਾਂ ਕਿ ਵੱਧ ਲੱਗ ਰਿਹਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਵੇਂ ਲੀਡਰ ਜਾ ਰਹੇ ਨੇ, ਇਹਦੇ ਤੋਂ ਸੈਟਬੈਕ ਇਹਨਾਂ ਪਾਰਟੀਆਂ ਨੂੰ ਵੀ ਲੱਗ ਰਹੀ ਹੈ ਤੇ ਆਮ ਆਦਮੀ ਪਾਰਟੀ ਇਹਦੇ ਵਿੱਚੋਂ ਕਿੰਨਾ ਕੁ ਕੈਸ਼ ਕਰਾਉਂਦੀ ਹੈ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਏਗਾ।
ਹੂੰ ਬਿਲਕੁਲ, ਕਹਿਣ ਦਾ ਭਾਵ ਡਾਕਟਰ ਸਾਹਿਬ ਕਿ ਕਈ ਲੋਕ ਸੱਤਾ ਤੋਂ ਬਗੈਰ, ਕਹਿਣ ਦਾ ਭਾਵ ਕਿ ਸੱਤਾ ਵਿਹਾਉਣੇ ਨਹੀਂ ਰਹਿਣਾ ਚਾਹੁੰਦੇ, ਫਿਰ ਉਹ ਕਿਸੇ ਸੱਤਾ ਦੀ ਟਾਹਣੀ ਉੱਤੇ ਆਲ੍ਹਣਾ ਪਾਉਣ ਦੀ ਕੋਈ ਸਕੀਮ ਬਣਾ ਹੀ ਲੈਂਦੇ ਆ। ਅਜਿਹੀਆਂ ਸਕੀਮਾਂ ਹਾਲੇ ਹੋਰ ਪੰਜਾਬ ਦੇ ਵਿੱਚ ਬਣਨਗੀਆਂ। ਕਹਿਣ ਦਾ ਭਾਵ ਕਿ ਜਿੰਨਾ ਚਿਰ ਇਹ ਚੁਣਾਵੀ ਪਿੜ ਇਹ ਮੱਘਦਾ ਰਹੇਗਾ, ਓਨਾ ਚਿਰ ਜਿਹੜੇ ਇਹ ਦਲ ਬਦਲੂ ਨੇ ਉਹ ਆਪਣਾ ਜਿਹੜਾ ਪ੍ਰੋਗਰਾਮ ਆਪਣੇ ਆਪਣੇ ਢੰਗ ਰੰਗ ਦੇ ਨਾਲ ਉਲੀਕਦੇ ਰਹਿਣਗੇ। ਡਾਕਟਰ ਸਾਹਿਬ, ਇੱਕ ਹੋਰ ਵੱਖਰੀ ਤਰ੍ਹਾਂ ਦੀ ਵਿਲੱਖਣ ਇੱਕ ਸੀਕ੍ਰੇਟ ਪੱਧਰ ਦੀ ਖਬਰ ਕਿ ਇੱਕ ਇਹ ਸ਼੍ਰੇਣੀ ਦਾ ਵੱਡਾ ਪੰਜਾਬ ਦਾ ਆਗੂ, ਉਹ ਵੀ ਸ਼ਾਇਦ ਆਪਣੀ ਪਿਤਰੀ ਪਾਰਟੀ ਨੂੰ ਅਗਲੇ ਸਮੇਂ ਅਲਵਿਦਾ ਕਹਿ ਜਾਏ। ਹਾਲੇ ਉਹ ਰਣਨੀਤੀ ਕਿਵੇਂ ਅੱਗੇ ਵਧਾਏਗਾ ਇਸ ਬਾਰੇ ਤਾਂ ਕੱਚ ਬਾਕੀ ਹੈ, ਪਰੰਤੂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਲੰਘੀ ਸ਼ਾਮ ਉਸ ਵੱਡੇ ਆਗੂ ਦੀ ਇੱਕ ਵੱਡੇ ਹੋਟਲ ਦੇ ਵਿੱਚ ਬੈਠਕ ਜ਼ਰੂਰ ਹੋਈ ਹੈ, ਵੱਡੀ ਚਰਚਾ ਹੈ। ਖੈਰ, ਆਮ ਆਦਮੀ ਪਾਰਟੀ ਵੀ ਇਸ ਚੋਣ ਪਿੜ ਦੇ ਵਿੱਚ ਇਸ ਵਾਰ ਪੂਰੀ ਤਿਆਰੀ ਦੇ ਨਾਲ, ਪੂਰੀ ਮਜ਼ਬੂਤੀ ਦੇ ਨਾਲ ਅੱਗੇ ਵਧ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਪੰਜਾਬ ਦੇ ਵਿੱਚ ਆਪਣਾ ਚੁਣਾਵੀ ਮਾਹੌਲ ਇੱਕ ਲੀਡ ਵਜੋਂ ਕਰ ਰਹੇ ਨੇ, ਕਿਉਂਕਿ ਸਾਰੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਉੱਤੇ ਹੈ, ਉੱਥੇ ਉਹ ਬਾਹਰ ਬਾਹਰਲੇ ਰਾਜਾਂ ਦੇ ਵਿੱਚ ਹੀ ਇੰਡੀਆ ਗੱਠਜੋੜ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ, ਜਿਵੇਂ ਹੁਣ ਵੀ ਉਹ ਇੰਨੀ ਦਿਨੀ ਬਾਹਰਲੇ ਰਾਜਾਂ ਦੇ ਵਿੱਚ ਇੱਕ ਦੋ ਦਿਨਾਂ ਦੇ ਦੌਰੇ ਉੱਤੇ ਪਹੁੰਚੇ ਹੋਏ ਨੇ। ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਸੀ ਕਿ ਪਿਛਲੇ ਸਮੇਂ ਪੰਜਾਬ ਦੇ ਕਈ ਹਿੱਸਿਆਂ ਤੋਂ ਇਲਾਵਾ ਅੰਮ੍ਰਿਤਸਰ ਤੇ ਪਟਿਆਲੇ ਦੇ ਵਿੱਚ ਕੁਝ ਆਗੂ ਆਪ ਦਾ ਹਿੱਸਾ ਬਣੇ। ਅੰਮ੍ਰਿਤਸਰ ਦੇ ਵਿੱਚ ਜਿਹੜੇ ਇੱਕ ਆਗੂ ਤਲਵੀਰ ਸਿੰਘ ਗਿੱਲ ਆਪ ਦਾ ਹਿੱਸਾ ਬਣੇ, ਉਹ ਉਹਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ। ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਵੀ ਉਸ ਪ੍ਰੈਸ ਕਾਨਫਰੰਸ ਦਾ ਹਿੱਸਾ ਬਣੇ। ਉਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਇੱਕ ਵੱਖਰੀ ਤਰ੍ਹਾਂ ਦਾ ਦੋਸ਼ ਲਗਾਇਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ। ਕਹਿਣ ਦਾ ਭਾਵ ਕਿ ਭਾਵੇਂ ਕਿ ਇਸ ਆਗੂ ਤੇ ਪਹਿਲਾਂ ਦੋਸ਼ ਸਨ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੀ ਉਹਨਾਂ ਦੀ ਦਖਲਅੰਦਾਜ਼ੀ ਵਧੇਰੇ ਹੈ, ਅਜਿਹੀ ਤਰ੍ਹਾਂ ਦੀ ਵੀ ਚਰਚਾ ਸੀ ਤੇ ਅੱਜ ਦੀ ਪ੍ਰੈਸ ਕਾਨਫਰੰਸ ਦੌਰਾਨ ਵੀ ਅਜਿਹੀ ਤਰ੍ਹਾਂ ਦਾ ਇੱਕ ਮੀਡੀਆ ਵੱਲੋਂ ਸਵਾਲ ਵੀ ਉਠਾਇਆ ਗਿਆ ਅਜਿਹੇ ਆਗੂ ਦੇ ਲਈ। ਪਰੰਤੂ ਤਲਵੀਰ ਸਿੰਘ ਗਿੱਲ ਨੇ ਇੱਕ ਜਿਹੜੀ ਨਵੀਂ ਕਥਾ ਕਹਾਣੀ ਛੇੜੀ ਕਿ ਸ਼੍ਰੋਮਣੀ ਕਮੇਟੀ ਦੇ ਉਹਨਾਂ ਨੇ ਇੱਕ ਸਕੱਤਰ ਜਾਂ ਮੈਨੇਜਰ ਜਾਂ ਕੁਝ ਸਕੱਤਰ ਜਾਂ ਕੁਝ ਮੈਨੇਜਰ ਵਜੋਂ ਗੱਲ ਕੀਤੀ ਕਿ ਉਹ ਕਾਂ ਦੇ ਸਿਰ ਜਿੰਨੀ ਖਾਂਦੇ ਨੇ। ਭਾਵੇਂ ਉਹਨਾਂ ਨੇ ਸਿੱਧੇ ਤੌਰ ਤੇ ਡਾਕਟਰ ਸਾਹਿਬ ਅਫੀਮ ਦਾ ਜ਼ਿਕਰ ਨਹੀਂ ਕੀਤਾ, ਪਰੰਤੂ ਉਹਨਾਂ ਨੇ ਕਾਂ ਦੇ ਸਿਰ ਜਿੰਨੀ ਇੱਕ ਕਹਿ ਦਿੱਤੀ ਇੱਕ ਨਵੀਂ ਤਰ੍ਹਾਂ ਦੀ, ਤੇ ਨਾਲ ਉਹਨਾਂ ਨੇ ਮੰਤਰੀ ਸਾਹਿਬ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਅਜਿਹੇ ਅਧਿਕਾਰੀਆਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਕਿ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਕਰਪਸ਼ਨ ਦੇ ਮੁੱਦੇ ਤੇ, ਝੂਠੇ ਝੂਠ ਦੇ ਮੁੱਦੇ ਦੇ ਉੱਪਰ ਵੀ ਘਿਰਦੀ ਰਹੀ ਹੈ, ਕਿੰਨਾ ਕੁਛ ਉਹਦੇ ਵਿੱਚ ਸਕੈਂਡਲ ਸਾਹਮਣੇ ਆਉਂਦੇ ਰਹੇ ਨੇ, ਕਿਉਂਕਿ ਜਦ ਕਿ ਇਸ ਤਰ੍ਹਾਂ ਦਾ ਅੱਜ ਇੱਕ ਵੱਡੇ ਲੀਡਰ ਵੱਲੋਂ ਜਿਹੜਾ ਕਿ ਖੁਦ SGPC ਦੇ ਵਿੱਚ ਇਸ ਤਰ੍ਹਾਂ ਦੇ ਕਾਰਜਾਂ ਦੇ ਵਿੱਚ ਜੁੜਿਆ ਹੋਇਆ ਹੋਵੇ, ਇਹ ਲੈਣਾ ਇਹਦੇ ਵਿੱਚ ਤਾਂ ਕੋਈ ਉਹ ਅਤਕਥਨੀ ਨਹੀਂ ਹੋਵੇਗੀ, ਲਾਜ਼ਮੀ ਹੈ ਇਸ ਤਰ੍ਹਾਂ ਦਾ ਵਰਤਾਰਾ ਹੋਵੇਗਾ ਜ਼ਰੂਰ ਜੋ ਉਹਨਾਂ ਨੇ ਐਕਸਪੋਜ਼ ਕੀਤਾ, ਕਿਉਂਕਿ ਬਾਰ-ਬਾਰ SGPC ਦੇ ਵਿੱਚੋਂ ਕਿੰਨੇ ਕਿੰਨੇ ਮਾਮਲੇ ਇਸ ਤਰ੍ਹਾਂ ਦੇ ਖੜੇ ਹੁੰਦੇ ਰਹੇ ਨੇ। ਇਹ ਇਹ
ਖੈਰ, ਤਲਵੀਰ ਸਿੰਘ ਗਿੱਲ ਵੱਲੋਂ ਅਜਿਹਾ ਦੋਸ਼ ਲਗਾਇਆ ਗਿਆ ਹੈ, ਸ਼੍ਰੋਮਣੀ ਕਮੇਟੀ ਵੱਲੋਂ ਹਾਲੇ ਰਿਐਕਸ਼ਨ ਪ੍ਰਤੀਕਰਮ ਨਹੀਂ ਆਇਆ। ਅਸਲ ਇਹ ਸਾਰੇ ਮਾਮਲੇ ਦੇ ਵਿੱਚ ਅਸਲ ਸੱਚਾਈ ਕੀ ਹੈ, ਉਹ ਤਾਂ ਬਾਅਦ ਦੀ ਗੱਲ ਹੈ, ਪਰੰਤੂ ਅੱਜ ਇਸ ਪ੍ਰੈਸ ਕਾਨਫਰੰਸ ਦੇ ਲਿਹਾਜ਼ ਤੋਂ ਡਾਕਟਰ ਸਾਹਿਬ ਆਪਾਂ ਜੀ।
ਭਿੰਡਰ ਸਾਹਿਬ, ਇਸ ਦਾ ਮਸਲਾ ਜਿਹੜਾ ਕਿ ਸਿੱਖਾਂ ਨੂੰ ਖਾਸ ਤੌਰ ਦੇ ਵਿੱਚ ਜਿਹੜੇ ਸ਼ਰਧਾ ਦੇ ਨਾਲ ਜਿਨ੍ਹਾਂ ਦੀ ਆਸਥਾ ਜੁੜੀ ਹੋਈ ਹੈ ਸ਼੍ਰੀ ਦਰਬਾਰ ਸਾਹਿਬ ਦੇ ਨਾਲ, SGPC ਦੇ ਨਾਲ, ਉਹਨਾਂ ਦੀ ਆਸਥਾ ਨੂੰ ਬੜੀ ਢਾਹ ਲੱਗਦੀ ਹੈ।
ਹੂੰ
ਬੜਾ ਸੋਚਦੇ ਨੇ ਜਿਹੜੇ ਕਿ ਪਹਿਲਾਂ ਹੀ ਮਾੜੀਆਂ ਮਾੜੀਆਂ ਗੱਲਾਂ ਦੇ।
ਹੂੰ ਹਾਂ ਡਾਕਟਰ ਸਾਹਿਬ, ਦੋਨੇ ਪਾਸੇ ਨੂੰ ਢਾਹ ਲੱਗਦੀ ਹੈ। ਜੇਕਰ ਕੋਈ ਦੋਸ਼ ਲਗਾਉਂਦਾ ਹੈ ਅਜਿਹੇ ਤਾਂ ਵੀ ਢਾਹ ਹੈ, ਤੇ ਜੇਕਰ ਇਹ ਅਜਿਹਾ ਵਰਤਾਰਾ ਹੁੰਦਾ ਹੈ ਤਾਂ ਉਹ ਵੀ ਇੱਕ ਢਾਹ ਹੀ ਹੈ। ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਇਸ ਦੇ ਸੰਬੰਧ ਦੇ ਵਿੱਚ ਕੋਈ ਨਾ ਕੋਈ ਗੱਲ ਜੇ ਹੁੰਦੀ ਹੈ ਤਾਂ ਧੂੰਆਂ ਉੱਠਦਾ ਹੈ, ਬਾਕੀ ਤਾਂ ਗੱਲ ਸਾਹਮਣੇ ਆਏਗੀ, ਕਿਉਂਕਿ ਇਹ ਇਹ ਵੀ ਸੋਚਣ ਵਾਲੀ ਗੱਲ ਹੈ ਵੀ ਤਲਵੀਰ ਸਿੰਘ ਗਿੱਲ ਜਦੋਂ ਕਿ ਉਹਦਾ ਹਿੱਸਾ ਸੀ ਉਦੋਂ ਤੱਕ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਦੋਸ਼ ਕਿਉਂ ਨਹੀਂ ਲਾਇਆ।
ਹੂੰ
ਇਹਦੇ ਵਿੱਚੋਂ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਹੈ, ਉਹ ਵੀ ਕਿਸੇ ਨਾ ਕਿਸੇ ਪੱਧਰ ਦੇ ਉੱਪਰ ਇਸ ਤੋਂ ਮਾਫ ਨਹੀਂ ਕੀਤੇ ਜਾ ਸਕਦੇ, ਉਹ ਵੀ ਇਹਦੇ ਵਿੱਚ ਨਿਸ਼ਚਿਤ ਨੇ।
ਹੂੰ
ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੈ ਸਿੱਖ ਕੌਮ ਦੇ ਲਈ ਬੜਾ ਸ਼ਰਮਨਾਕ ਵੀ ਤੇ ਮਾੜਾ ਵੀ ਹੈ ਤੇ ਨਿੰਦਣਯੋਗ ਵੀ ਹੈ।
ਹੂੰ
ਇਸ ਤਰ੍ਹਾਂ ਦੇ ਵਰਤਾਰੇ ਦੇ ਕਾਰਨ ਹੀ ਜਿਹੜਾ ਕਿ ਸਿੱਖ ਪੰਥ ਬਦਨਾਮ ਹੁੰਦਾ, ਜਿਹੜਾ ਕਿ ਗੁਰੂ ਸਾਹਿਬ ਨੇ ਇੰਨੀ ਘਾਲਣਾ ਤੋਂ ਬਾਅਦ ਸਿੱਖ ਪੰਥ ਸਾਜਿਆ ਸੀ, ਜਿਹਦੇ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਤੱਕ ਵਾਰਤਾ ਸੀਗਾ, ਤੇ ਉਸ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨੀਆਂ ਬਹੁਤ ਹੀ ਸ਼ਰਮਨਾਕ ਤੇ ਨਿੰਦਾਯੋਗ ਨੇ। ਤੇ ਇਸ ਤਰ੍ਹਾਂ ਦੇ ਵਰਤਾਰੇ ਵਾਪਰਨੇ ਨਹੀਂ ਚਾਹੀਦੇ।
ਹੂੰ
ਇਹਦੇ ਬਾਰੇ ਪ੍ਰਬੰਧਕਾਂ ਨੂੰ ਇਹਦੇ ਸੰਬੰਧ ਦੇ ਵਿੱਚ ਸਪਸ਼ਟੀਕਰਨ ਵੀ ਦੇਣ ਦੀ ਜ਼ਰੂਰਤ ਹੈ, ਤੇ ਇਸ ਤਰ੍ਹਾਂ ਦਾ ਜੇਕਰ ਵਾਪਰਦਾ ਜਾਂ ਕੋਈ ਹੈ ਜ਼ਿੰਮੇਵਾਰ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣੀਆਂ ਵੀ ਬਣਦੀਆਂ ਨੇ। ਇਸ ਪ੍ਰਬੰਧ ਨੂੰ ਤਾਂ ਹੀ ਸੁਚਾਰੂ ਢੰਗ ਨਾਲ ਲੋਕਾਂ ਦਾ ਵਿਸ਼ਵਾਸ ਬਹਾਲ ਹੋਵੇਗਾ, ਲੋਕਾਂ ਦੀ ਆਸਥਾ ਜੁੜੀ ਹੋਵੇਗੀ। ਇਸ ਦੇ ਲਈ ਇਹ ਇਹ ਕਾਰਜ ਕਰਨ ਦੀ ਵੀ ਜ਼ਰੂਰਤ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਵੱਲੋਂ, ਸਕੱਤਰ ਅੰਮ੍ਰਿਤਸਰ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਚਿੱਠੀ ਵੀ ਲਿਖੀ ਗਈ ਹੈ। ਡਾਕਟਰ ਸਾਹਿਬ, ਉਸ ਪੱਤਰ ਦੇ ਵਿੱਚ ਕੀ ਕੁਝ ਮੰਗ ਕੀਤੀ ਗਈ ਹੈ ਤੇ ਉਹ ਕੀ ਮੰਗ ਵਾਜਬ ਹੈ, ਜਾਇਜ਼ ਹੈ? ਉਸ ਚਿੱਠੀ ਦੇ ਵਿੱਚ ਵੀ ਡਾਕਟਰ ਸਾਹਿਬ ਨਸ਼ਈਆਂ ਦੀ ਗੱਲ ਵੀ ਹੋ ਰਹੀ ਹੈ। ਮਤਲਬ ਕਿ ਇੱਕ ਪੰਕਤੀ ਦੇ ਵਿੱਚ ਜਿਹੜੀ ਚਿੱਠੀ ਦੇ ਵਿੱਚ ਜੋ SGPC ਵੱਲੋਂ ਡੀਸੀ ਸਾਹਿਬ ਨੂੰ ਲਿਖੀ ਗਈ ਹੈ, ਉਹਦੇ ਵਿੱਚ ਕਿਹਾ ਗਿਆ ਹੈ ਕਿ ਨਸ਼ਈਆਂ ਦਾ ਵੀ ਕਿਤੇ ਨਾ ਕਿਤੇ ਕੋਈ ਰੋਲ ਹੈ, ਉਹ ਵੀ ਇੱਥੋਂ ਹਟਾਉਣੇ ਚਾਹੀਦੇ ਨੇ। ਜੀ ਡਾਕਟਰ ਸਾਹਿਬ।
ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਡਿਪਟੀ ਕਮਿਸ਼ਨਰ ਨੂੰ ਇੱਕ ਪੱਤਰ ਲਿਖ ਕੇ ਗਲਿਆਰੇ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਚਿੱਠੀ ਲਿਖੀ ਹੈ ਕਿ ਗਲਿਆਰਾ ਅਤੇ ਸ਼੍ਰੋਮ ਸ੍ਰੀ ਦਰਬਾਰ ਸਾਹਿਬ ਨੂੰ ਪਹੁੰਚਦੇ ਰਸਤਿਆਂ ਦੀ ਪੂਰੀ ਤਰ੍ਹਾਂ ਸਫਾਈ ਨਹੀਂ ਹੁੰਦੀ ਤੇ ਰਸਤਿਆਂ ਦੇ ਵਿੱਚ ਸੜਕਾਂ ਟੁੱਟੀਆਂ ਹੋਈਆਂ ਨੇ।
ਹੂੰ
ਉਹਨਾਂ ਨੇ ਖਾਸ ਤੌਰ ਤੇ ਸੁਲਤਾਨ ਵਿੰਡ ਰੋਡ ਗੇਟ ਤੋਂ ਲਾ ਕੇ ਦਰਬਾਰ ਸਾਹਿਬ ਵਾਲੀ ਪਹੁੰਚ ਦੀ ਜਿਹੜਾ ਰਸਤੇ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਉੱਥੇ ਉਹ ਸੀਵਰੇਜ ਸਿਸਟਮ ਬੰਦ ਪਿਆ, ਉਹ ਚਾਲੂ ਕੀਤਾ ਜਾਵੇ। ਉੱਥੇ ਸੜਕਾਂ ਟੁੱਟੀਆਂ ਹੋਈਆਂ ਸੀ, ਜਾਮ ਲੱਗਦਾ ਜਿਹਦੇ ਨਾਲ ਯਾਤਰੂਆਂ ਨੂੰ ਬੜੀ ਔਖਿਆਈ ਹੁੰਦੀ ਹੈ। ਨਾਲ ਹੀ ਉਹਨਾਂ ਨੇ ਗਲਿਆਰੇ ਦੇ ਵਿੱਚ ਲਿਖਿਆ ਕਿ ਗਲਿਆਰੇ ਦੀ ਸਫਾਈ ਨਹੀਂ ਕੀਤੀ ਜਾਂਦੀ ਪ੍ਰਸ਼ਾਸਨ ਵੱਲੋਂ, ਜਿੱਥੇ ਕਿ ਨਸ਼ਈ ਪਏ ਰਹਿੰਦੇ ਨੇ ਜਾਂ ਬੈਠੇ ਰਹਿੰਦੇ ਨੇ, ਜਿਹੜੇ ਕਿ ਮਾੜਾ ਪ੍ਰਭਾਵ ਦਿੰਦੇ, ਕਿਉਂਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਦੇਸ਼ ਵਿਦੇਸ਼ ਤੋਂ ਲੱਖਾਂ ਲੋਕ ਨਤਮਸਤਕ ਹੋਣ ਦੇ ਲਈ ਆਉਂਦੇ ਨੇ ਤੇ ਉਹ ਇਹਦੇ ਤੋਂ ਬੜਾ ਪ੍ਰਭਾਵ ਲੈ ਕੇ ਜਾਂਦੇ ਨੇ। ਜੇਕਰ ਪ੍ਰਸ਼ਾਸਨ ਇਸ ਪ੍ਰਬੰਧ ਨੂੰ ਨਹੀਂ ਸੰਭਾਲ ਸਕਦਾ ਤਾਂ ਗਲਿਆਰੇ ਦਾ ਪ੍ਰਬੰਧ SGPC ਦੇ ਹਵਾਲੇ ਕਰ ਦਿੱਤਾ ਜਾਵੇ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦੀ ਸਫਾਈ ਵੀ ਕਰ ਸਕੇ। ਹੁਣ ਦੇਖਣ ਵਾਲੀ ਗੱਲ ਇਹ ਹੈ, ਇੱਕ ਪਾਸਾ SGPC ਇਸ ਤਰ੍ਹਾਂ ਦੀ ਮੰਗ ਕਰ ਰਿਹਾ ਹੈ, ਸ਼੍ਰੋਮਣੀ ਕਮੇਟੀ ਇਹ ਮੰਗ ਕਰ ਰਹੀ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੀ ਸਫਾਈ, ਸਾਫ਼ ਸਫਾਈ ਤੇ ਇੱਥੋਂ ਨਸ਼ਿਆਂ ਨਸ਼ਈਆਂ ਤੋਂ ਪਰੇ ਹੋਣਾ ਚਾਹੀਦਾ। ਪਰੰਤੂ ਦੂਸਰੇ ਪਾਸੇ ਹੀ ਸ਼੍ਰੋਮਣੀ ਕਮੇਟੀ ਦੇ ਇੱਕ ਸਕੱਤਰ ਦੇ ਉੱਪਰ ਤੇ ਅਧਿਕਾਰੀਆਂ ਦੇ ਉੱਪਰ ਇੱਕ ਸਾਬਕਾ ਅਧਿਕਾਰੀ ਜਾਂ ਸਾਬਕਾ ਜ਼ਿੰਮੇਵਾਰ ਲੀਡਰ ਇਸ ਤਰ੍ਹਾਂ ਦੇ ਦੋਸ਼ ਲਾ ਰਿਹਾ ਕਿ ਉਹ ਇਸ ਤਰ੍ਹਾਂ ਨਸ਼ਾ ਕਰਦੇ ਨੇ। ਜੇਕਰ ਉਹ ਸਕੱਤਰ ਤੱਕ ਨਸ਼ਾ ਕਰਦੇ ਨੇ ਤਾਂ ਹੇਠਲਾ ਅਮਲਾ ਫੈਲਾ ਵੀ ਤਾਂ ਲਾਜ਼ਮੀ ਇਸ ਤਰ੍ਹਾਂ ਦੀ ਕਾਰਵਾਈਆਂ 'ਚ ਹੋਊਗਾ। ਇਹ ਬੜੀ ਇੱਕ ਕੰਪਲਿਕੇਸ਼ਨ ਜਿਹੜੀ ਹੈਗੀ ਹੈ ਖੜੀ ਹੋ ਰਹੀ ਹੈ। ਇਸ ਸੰਬੰਧ ਦੇ ਵਿੱਚ ਸੰਗਤਾਂ ਨੂੰ ਵੀ ਜਾਗਰੂਕ ਹੋਣ ਦੀ ਜ਼ਰੂਰਤ ਹੈ, ਇਸ ਤਰ੍ਹਾਂ ਦੇ ਪ੍ਰਬੰਧ ਦੀ ਮੰਗ ਕਰਨੀ ਚਾਹੀਦੀ ਹੈ। ਅੰਦਰੋਂ ਤੇ ਬਾਹਰੋਂ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਹ ਪਾਕ ਪਵਿੱਤਰ ਤੇ ਸਾਫ਼ ਹੋਣਾ ਚਾਹੀਦਾ, ਜਿਹਦੇ ਨਾਲ ਯਾਤਰੂਆਂ ਦੇ ਉੱਪਰ, ਨਾਨਕ ਨਾਮ ਲੇਵਾ ਸੰਗਤਾਂ ਦੇ ਉੱਪਰ ਜੋ ਵੀ ਦਰਸ਼ਨ ਕਰਨ ਆਉਂਦੇ ਨੇ ਉਹ ਇੱਕ ਉਸਾਰੂ ਤੇ ਸਕਾਰਾਤਮਕ ਸੰਦੇਸ਼ ਲੈ ਕੇ ਜਾਣ, ਨਾ ਕਿ ਇੱਥੋਂ ਮਾੜਾ ਪ੍ਰਭਾਵ ਗ੍ਰਹਿਣ ਕਰਕੇ ਜਾਣ। ਇਹ ਇਸ ਤਰ੍ਹਾਂ ਦੀ ਕਾਰਜ ਹੋਣੇ ਚਾਹੀਦੇ ਨੇ।
ਹੂੰ ਬਿਲਕੁਲ ਵੱਡੀ ਗੱਲ ਡਾਕਟਰ ਸਾਹਿਬ, ਸਾਬਕਾ ਅਕਾਲੀ ਲੀਡਰ ਤੇ ਮੌਜੂਦਾ ਆਪ ਦੇ ਲੀਡਰ ਤਲਵੀਰ ਸਿੰਘ ਗਿੱਲ ਨੇ ਇਹ ਵੀ ਇੱਕ ਸਰਕਾਰ ਤੋਂ ਮੰਗ ਕੀਤੀ ਹੈ, ਕਿਉਂਕਿ ਜਿਹੜੇ ਉੱਥੋਂ ਦੇ ਅੰਮ੍ਰਿਤਸਰ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਕੁਲਦੀਪ ਸਿੰਘ ਧਾਲੀਵਾਲ, ਉਹ ਵੀ ਪ੍ਰੈਸ ਕਾਨਫਰੰਸ ਦੌਰਾਨ ਨਾਲ ਹੀ ਬੈਠੇ ਸੀ। ਉਹਨਾਂ ਨੇ ਉਹਨਾਂ ਨੂੰ ਸੰਬੋਧਨ ਦੌਰਾਨ ਇੱਕ ਮੰਗ ਵੀ ਉਠਾਈ ਹੈ ਕਿ ਸ਼੍ਰੋਮਣੀ ਕਮੇਟੀ ਦੇ ਅਜਿਹੇ ਅਧਿਕਾਰੀਆਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ। ਡਾਕਟਰ ਸਾਹਿਬ, ਇਹ ਇੱਕ ਵੱਡੀ ਮੰਗ ਹੈ ਤੇ ਮਾਮਲਾ ਬੜਾ ਗੰਭੀਰ ਵੀ ਹੈ, ਸੰਜੀਦਗੀ ਭਰਿਆ ਹੈ ਕਿ ਕਿਸ ਤਰ੍ਹਾਂ ਦਾ ਦੋਸ਼ ਸਾਹਮਣੇ ਆ ਰਿਹਾ ਹੈ। ਜੀ
ਭਿੰਡਰ ਸਾਹਿਬ, ਚੋਣਾਂ ਦੇ ਸਮੇਂ ਇਸ ਤਰ੍ਹਾਂ ਦਾ ਦੋਸ਼ ਲੱਗਣਾ ਤੇ ਸਾਹਮਣੇ ਆਉਣਾ, ਇਹਦੇ ਪ੍ਰਤੀ ਇਹਨੂੰ ਸਿਰਫ ਇੰਨਾ ਹੀ ਨਹੀਂ ਸਮਝ ਲੈਣਾ ਚਾਹੀਦਾ ਵੀ ਚੋਣਾਂ ਦੇ ਦੌਰਾਨ ਇੱਕ ਦੋਸ਼ ਲੱਗਿਆ। ਇਹਦੇ ਲਈ ਸਾਰੀਆਂ ਧਿਰਾਂ ਨੂੰ ਇਸ ਮੁੱਦੇ ਨੂੰ ਆਪਣੇ ਗੁਰੂ ਦੀ ਆਸਥਾ ਦੇ ਨਾਲ ਜੁੜ ਕੇ ਉਸ ਸੰਕਲਪ ਨੂੰ ਦੇਖ ਕੇ ਜਿਹਦੇ ਨਾਲ ਕਿ ਸਿੱਖੀ ਦੀ ਢਾਹ ਲੱਗਦੀ ਹੈ, ਇਹਦੇ ਪ੍ਰਤੀ ਇੱਕ ਖਾਸ ਰੋਡ ਮੈਪ ਬਣਾਉਣ ਦੀ ਜ਼ਰੂਰਤ ਹੈ, ਖਾਸ ਨਿਯਮ ਬਣਾਉਣ ਦੀ ਜ਼ਰੂਰਤ ਹੈ। ਅੰਦਰੋਂ ਤੇ ਬਾਹਰੋਂ ਸਫਾਈ ਕਰਨ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਮਾੜੇ ਕਿਰਦਾਰ ਦੇ ਲੋਕ ਨੇ ਉਹ ਜਾਂ ਮਾੜੇ ਕਿਰਦਾਰ ਦੇ ਮੁਲਾਜ਼ਮ ਨੇ ਜਾਂ ਅਧਿਕਾਰੀ ਨੇ, ਉਹਨਾਂ ਦੀ ਛੰਟੀ ਕਰਨੀ ਚਾਹੀਦੀ ਹੈ, ਉਹਨਾਂ ਦੀ ਪੂਰੀ ਤਰ੍ਹਾਂ ਪੁਨਛਾਣ ਵੀ ਕਰਨੀ ਚਾਹੀਦੀ ਹੈ। ਕਿਉਂਕਿ ਪਹਿਲਾਂ ਵੀ ਕਈ ਇਹੋ ਜਿਹੇ ਮਸਲੇ ਸਾਹਮਣੇ ਆਉਂਦੇ ਰਹੇ ਨੇ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ, ਸਰਾਵਾਂ ਦੇ ਵਿੱਚ ਕਮਰਿਆਂ ਦੇ ਵਾਸਤੇ ਜਾਂ ਹੋਰ ਇਸ ਤਰ੍ਹਾਂ ਦੇ ਪ੍ਰਬੰਧ ਦੇ ਵਿੱਚ ਕਈ ਊਣਤਾਈਆਂ ਜ਼ਰੂਰ ਸਾਹਮਣੇ ਆਉਂਦੇ ਰਹੇ ਨੇ। ਇਸ ਤਰ੍ਹਾਂ ਦੀਆਂ ਊਣਤਾਈਆਂ ਤੋਂ ਪਵਿੱਤਰ ਪਾਕ ਪਵਿੱਤਰ ਰੱਖਣ ਦੇ ਲਈ ਇੱਕ ਖਾਸ ਤਰ੍ਹਾਂ ਦੀ ਜਿਹੜੀ ਭਾਵਨਾ ਵਾਲੇ ਕਰਮਚਾਰੀ ਤੇ ਅਧਿਕਾਰੀ ਹੋਣੇ ਚਾਹੀਦੇ ਨੇ ਤੇ ਉਹਨਾਂ ਦੀ ਪੂਰੀ ਤਰ੍ਹਾਂ ਪ੍ਰੋਪਰ ਸਿੱਖਿਆ ਵੀ ਹੋਣੀ ਚਾਹੀਦੀ ਹੈ। ਘੱਟੋ ਘੱਟ ਉਹਨਾਂ ਦੇ ਵਿੱਚ ਇੱਕ ਮਿਸ਼ਨਰੀ ਸਪਿਰਿਟ ਹੋਵੇ, ਨਾ ਕਿ ਸ਼੍ਰੋਮਣੀ ਕਮੇਟੀ ਦੇ ਕਈ ਵਾਰ ਕਈ ਜਗ੍ਹਾ ਤੇ ਦੇਖਿਆ ਗੁਰਦੁਆਰਾ ਸਾਹਿਬ ਦੇ ਵਿੱਚ ਮੈਨੇਜਰ ਜਾਂ ਉੱਥੋਂ ਦੇ ਅਧਿਕਾਰੀ ਉਹ ਆਪਣੇ ਆਪ ਨੂੰ ਬਹੁਤ ਵੱਡੀ ਉੱਚੀ, ਹਾਲਾਂਕਿ ਜਿਸ ਤਰ੍ਹਾਂ ਕਿ ਸਰਕਾਰੀ ਕਰਮਚਾਰੀਆਂ ਜਾਂ ਅਧਿਕਾਰੀਆਂ ਦਾ ਵਿਵਹਾਰ ਹੁੰਦਾ ਉਸ ਤੋਂ ਵੀ ਕਈ ਟਾਈਮ ਅੱਗੇ ਉਹਨਾਂ ਦਾ ਵਿਵਹਾਰ ਤੇ ਉਹਨਾਂ ਦੀ ਬੋਲਚਾਲ ਦਾ ਭਾਵਨਾ ਹੁੰਦੀ ਹੈ। ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਨਿਰਮਾ ਨਿਮਰਤਾ ਜਾਂ ਗੁਰੂ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿਸ ਦੀ ਕਿ ਉਹ ਸੇਵਾਦਾਰ ਨੇ, ਸੇਵਾ ਭਾਵਨਾ ਵਾਲੀ ਗੱਲ ਉਹਨਾਂ ਦੇ ਵਿੱਚ ਘੱਟ ਹੁੰਦੀ ਹੈ। ਉਹਨਾਂ ਦੇ ਵਿੱਚ ਸਿਰਫ ਆਪਣੀ ਇੱਕ ਹੈਂਕੜ ਭਰਿਆ ਜਾਂ ਆਪਣੇ ਇੱਕ ਅਹੁਦੇਦਾਰ ਹੋਣ ਦਾ ਹੰਕਾਰ ਉਹਨਾਂ ਦੇ ਵਿੱਚ ਕਾਫੀ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲਦਾ ਹੈ। ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਖਾਸ ਤੌਰ ਤੇ ਇਹਨਾਂ ਅਧਿਕਾਰੀਆਂ ਕਰਮਚਾਰੀਆਂ ਦੀ ਬਾਕਾਇਦਾ ਟ੍ਰੇਨਿੰਗ ਕਰਾਉਣੀ ਚਾਹੀਦੀ ਹੈ ਤੇ ਇਹਨਾਂ ਦੇ ਅੰਦਰ ਇਹ ਇੱਕ ਭਾਵਨਾ ਭਰੀ ਜਾਵੇ ਜਿਹੜੀ ਕਿ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਸਹਾਈ ਹੋਵੇਗੀ, ਨਾ ਕਿ ਸਿਰਫ ਇੱਕ ਅਧਿਕਾਰੀਆਂ ਦੀ ਫੌਜ ਭਰਤੀ ਕਰ ਲੈਣੀ ਜਾਂ ਇੰਸਪੈਕਟਰ ਭਰਤੀ ਕਰ ਲੈਣੇ ਜਾਂ ਹੋਰ ਕਰ ਲੈਣੇ ਤੇ ਇਹਦੇ ਨਾਲ ਸਿੱਖੀ ਦਾ ਪ੍ਰਚਾਰ ਨਹੀਂ ਹੋਏਗਾ, ਸਿੱਖੀ ਦਾ ਸਗੋਂ ਇਹਦੇ ਨਾਲ ਨੁਕਸਾਨ ਹੋ ਰਿਹਾ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਜਿਹੜਾ ਅੱਜ ਦਾ ਇਹ ਆਪਾਂ ਐਪੀਸੋਡ ਸਿਆਸੀ ਮਾਹੌਲ ਤੋਂ ਸ਼ੁਰੂ ਕੀਤਾ ਸੀ ਤੇ ਸਮਾਪਤ ਵੀ ਇਹਨੂੰ ਸਿਆਸੀ ਮਾਹੌਲ ਤੋਂ ਕਰਦੇ ਹਾਂ। ਸ੍ਰੀ ਅਨੰਦਪੁਰ ਸਾਹਿਬ ਤੋਂ ਬਹੁਜਨ ਸਮਾਜ ਪਾਰਟੀ ਬਸਪਾ ਵੱਲੋਂ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਨੇ ਜਸਵੀਰ ਸਿੰਘ ਗੜ੍ਹੀ, ਉਹਨਾਂ ਨੂੰ ਉਮੀਦਵਾਰ ਉਤਾਰ ਦਿੱਤਾ ਹੈ। ਹਾਲੇ ਉੱਥੇ ਭਾਜਪਾ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ, ਨਾ ਹੀ ਹਾਲੇ ਕੋਈ ਪੱਤੇ ਖੋਲ੍ਹੇ ਹੈ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਥੇ ਦਿੱਗਜ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸਦਾ ਤੇਰ ਆਪ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਤੇ ਕਾਂਗਰਸ ਨੇ ਉੱਥੋਂ ਸੰਗਰੂਰ ਦੇ ਸਾਬਕਾ ਐਮਪੀ ਤੇ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਨੂੰ ਉੱਥੇ ਮੈਦਾਨ ਦੇ ਵਿੱਚ ਉਤਾਰਿਆ ਹੋਇਆ। ਕਹਿਣ ਦਾ ਭਾਵ ਕਿ ਉੱਥੇ ਜਿਹੜਾ ਅੱਜ ਬਸਪਾ ਨੇ ਆਪਣਾ ਉਮੀਦਵਾਰ ਵਜੋਂ ਜਸਵੀਰ ਸਿੰਘ ਗੜ੍ਹੀ ਨੂੰ ਉਹ ਮੈਦਾਨ ਸੌਂਪ ਦਿੱਤਾ। ਸੋ ਡਾਕਟਰ ਸਾਹਿਬ, ਅੱਜ ਦੇ ਅਜਿਹੇ ਵਿਸ਼ਲੇਸ਼ਣ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ।
e-Mission Punjabi.